ਲੀਵਰ ਸਰੋਸਿਸ ਸਾਡੇ ਲਈ ਇੱਕ ਇਦਾਂ ਆ ਜਿੱਦਾਂ ਬੁਖਾਰ ਤਾਰਨਾ ਹੁੰਦਾ। ਆ ਸਾਡਾ ਓਪੀਡੀ ਰਜਿਸਟਰ ਪਿਆ, ਇਹਦੇ ਵਿੱਚ ਹਜ਼ਾਰਾਂ ਲੋਕਾਂ ਦੇ ਕੰਟੈਕਟ ਨੰਬਰ ਲਿਖੇ ਹੋਏ ਨੇ, ਨਾਮ ਲਿਖੇ ਹੋਏ ਨੇ,
ਕਿੰਨੇ ਹੀ ਮਰੀਜ਼ ਨੇ ਜਿਹੜੇ ਲੀਵਰ ਸਰੋਸਿਸ
ਕਿੰਨੇ ਹੀ ਮਰੀਜ਼ ਨੇ ਜਿਹੜੇ ਲੀਵਰ ਸਰੋਸਿਸ ਦੇ ਸਾਡੇ ਕੋਲ ਠੀਕ ਹੋ ਚੁੱਕੇ ਆ, ਜਿਨ੍ਹਾਂ ਨੂੰ ਲੀਵਰ ਸਰੋਸਿਸ ਸੀਗਾ, ਟਰਾਂਸਪਲਾਂਟ ਲਈ ਦੱਸਿਆ ਸੀਗਾ। ਕਿੰਨੇ ਮਰੀਜ਼ਾਂ ਨੂੰ ਤਾਂ ਅਸੀਂ ਹਸਪੀਟਲਾਂ ਦੇ ਵਿੱਚੋਂ ਜਾ ਕੇ ਆਪ ਛੁੱਟੀ ਦਵਾਈ ਹੈ ਕਿ ਤੁਸੀਂ ਲੈ ਜਾਓ ਪੇਸ਼ੈਂਟ ਨੂੰ, ਨਾ ਟਰਾਂਸਪਲਾਂਟ ਕਰਾਓ, ਸਾਡੀ ਜ਼ਿੰਮੇਵਾਰੀ ਹੈ। ਦੇਖੋ, ਜਿਹੜੇ ਸਾਹ ਏ ਉਹ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਬਖਸ਼ਦਾ ਹੈ, ਨਾ ਕਿਸੇ ਨੂੰ ਵੱਧ ਆਵੇ ਨਾ ਕਿਸੇ ਨੂੰ ਘੱਟ ਆਵੇ, ਉਹ ਤਾਂ ਉਹਨੇ ਲਿਖੇ ਆ।
ਬਿਲਕੁਲ
ਅਗਰ ਸਾਹ ਵਧੇ ਹੋਏ ਆ, ਅਗਰ ਸਾਹ ਹੈਗੇ ਆ, ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹੀ ਦਵਾਈ ਹੈਗੀ ਹੈ ਜਿਹੜੀ ਲੀਵਰ ਸਰੋਸਿਸ ਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਐਨ ਓਕੇ ਕਰ ਜਾਂਦੀ ਹੈ, ਨਾਰਮਲ ਰਿਪੋਰਟਾਂ ਆ ਜਾਂਦੀਆਂ। ਇੱਕ ਮੋਹਰ ਲੱਗ ਚੁੱਕੀ ਹੈ ਕਿ ਦੁੱਖ ਨਿਵਾਰਨ ਦਵਾਖਾਨੇ ਦੇ ਵਿੱਚੋਂ ਕੋਈ ਵੀ ਚੀਜ਼ ਅਸੀਂ ਲਵਾਂਗੇ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਸਟੀਰਾਇਡ, ਕੋਈ ਨਸ਼ਾ, ਕੋਈ ਐਲੋਪੈਥੀ, ਕੈਮੀਕਲ ਜੇ ਹੋਇਆ ਸਰ ਪੰਜ ਲੱਖ ਰੁਪਏ ਤੱਕ ਦਾ ਅਗਲੇ ਨੂੰ ਇਨਾਮ ਦੇ ਦਾਂਗੇ।
ਜੇ ਹੋਇਆ ਫਿਰ
ਆ ਸਾਰੀਆਂ ਦਵਾਈਆਂ ਪਈਆਂ ਨੇ, ਆ ਤੁਹਾਡੇ ਸਾਹਮਣੇ ਪਈਆਂ ਨੇ, ਆ ਪਈਆਂ ਨੇ, ਟੈਸਟਿੰਗ ਲੈਬਾਂ ਬਣੀਆਂ ਹੋਈਆਂ ਨੇ। ਕੋਈ ਵੀ ਬੰਦਾ ਟੈਸਟ ਕਰਾ ਕੇ ਲਿਜਾ ਕੇ ਸਾਨੂੰ ਇਹ ਸਾਬਤ ਕਰ ਦੇਵੇ ਕਿ ਅਸੀਂ ਇਹਦੇ 'ਚ ਕੋਈ ਸਟੀਰਾਇਡ ਪਾਈ ਹੈ, ਅਸੀਂ ਇਹਦੇ 'ਚ ਅਫੀਮ ਕੋਈ ਨਸ਼ਾ ਪਾਇਆ, ਅਸੀਂ ਇਹਦੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਪਾਈ ਹੋਵੇ। ਲੀਵਰ ਦੀ ਕੋਈ ਵੀ ਡਿਜ਼ੀਜ਼ ਹੋਵੇ, ਲੀਵਰ ਦੇ ਵਿੱਚ ਗੰਢਾਂ ਬਣ ਜਾਂਦੀਆਂ ਨੇ, ਲੀਵਰ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਲੀਵਰ ਦਾ ਕੈਂਸਰ ਹੋ ਜਾਂਦਾ ਆ, ਸਰੋਸ ਦੇ ਵਿੱਚ ਪੇਟ ਭਰ ਪਾਣੀ ਭਰ ਜਾਂਦਾ, ਪਾਣੀ ਕਢਾਉਣਾ ਪੈਂਦਾ, ਹਰ ਹਫ਼ਤੇ ਪਾਣੀ ਦੋ ਦੋ ਤਿੰਨ ਤਿੰਨ ਵਾਰ ਕਢਾਉਣਾ ਪੈਂਦਾ।
ਹੂੰ
ਐਲਬੂਮਿਨ ਦਾ ਇੱਕ ਇੰਜੈਕਸ਼ਨ ਹੈ ਜਿਹੜਾ ਇਕੱਲਾ ਹੀ ਪੰਜ ਹਜ਼ਾਰ ਰੁਪਏ ਦਾ ਲੱਗਦਾ। ਸੋ ਸਾਡੀ ਦਵਾਈ ਹੈ ਜਿਹੜੀ ਉਹ ਕੋਈ ਬਹੁਤ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ, ਇੰਨੇ ਕਦੇ ਤਾਂ ਉਹ ਟੈਸਟ ਕਰਾ ਲੈਂਦੇ ਨੇ।
ਆਪਾਂ ਕਹਿ ਸਕਦੇ ਕਿ ਇੱਕ
ਇਹੀ ਕਹਿ ਸਕਦੇ ਇਹੀ ਕਹਿ ਸਕਦੇ ਆ ਵੀ ਪਚੱਤਰ ਪਰਸੈਂਟ ਖਰਾਬ ਹੋਇਆ ਹੋਇਆ ਲੀਵਰ ਇਸ ਨਾਲ ਲੀਵਰ ਅੰਮ੍ਰਿਤ ਦੇ ਨਾਲ ਠੀਕ ਹੋਇਆ।
ਇਸ ਦਵਾਈ
ਇਸ ਕਰਕੇ ਇਸ ਲੀਵਰ ਅੰਮ੍ਰਿਤ ਨੂੰ ਲੋਕ ਮੰਨਦੇ ਆ ਔਰ ਲੋਕ ਲੈਣ ਆਉਂਦੇ ਆ। ਜਿੰਨੀਆਂ ਵੀ ਇਹਦੇ ਵਿੱਚ ਦਵਾਈਆਂ ਪਾਈਆਂ ਹੋਈਆਂ ਨੇ, ਆਹ ਲਿਕੁਇਡ ਜਿਹੜਾ ਤੁਸੀਂ ਦੇਖਦੇ ਹੋ, ਇਸ ਲਿਕੁਇਡ ਨੂੰ ਜੇ ਜਿੰਨੀਆਂ ਦਵਾਈਆਂ ਇਹਦੇ ਵਿੱਚ ਪਾਈਆਂ ਹੋਈਆਂ ਨੇ, ਜੇ ਤੁਸੀਂ ਅਸੀਂ ਤੁਹਾਨੂੰ ਇਦਾਂ ਦੇ ਦਈਏ, ਇਦਾਂ ਦੱਸ ਦਈਏ, ਤਾਂ ਤੁਸੀਂ ਇਹਨੂੰ ਪੀ ਨਹੀਂ ਸਕਦੇ।
ਇਹ ਲਿਕੁਇਡ ਕਿਵੇਂ ਦਾ ਹੈ? ਮਤਲਬ
ਜ਼ਰੂਰੀ ਨਹੀਂ ਕਿ ਇਹਨੂੰ ਉਦੋਂ ਹੀ ਪੀਣਾ ਜਦੋਂ ਤੁਹਾਡਾ ਲੀਵਰ ਫੈਟੀ ਹੋ ਗਿਆ, ਲੀਵਰ 'ਚ ਗਰਮੀ ਆ ਗਈ, ਲੀਵਰ ਸਰੋਸਿਸ ਹੋ ਗਿਆ ਜਾਂ ਲੀਵਰ ਨੂੰ ਕੋਈ ਪ੍ਰੋਬਲਮ ਆ ਗਈ। ਇਹਨੂੰ ਤੁਸੀਂ ਰੋਜ਼ ਇੰਨਾ ਕੁ ਪੀ ਲਓਗੇ, ਕਹਿਣ ਦਾ ਪੰਜਾਹ ਐਮ ਐਲ, ਸੱਤਰ ਐਮ ਐਲ, ਅੱਸੀ ਐਮ ਐਲ ਤੱਕ ਰੋਜ਼ ਇਹਨੂੰ ਪੀ ਲਓਗੇ ਤਾਂ ਤੁਹਾਡਾ ਲੀਵਰ ਹਮੇਸ਼ਾ ਦੇ ਲਈ ਹੈਲਦੀ ਰਹੂਗਾ, ਕੋਈ ਲੀਵਰ ਨੂੰ ਪ੍ਰੋਬਲਮ ਨਹੀਂ ਆਊਗੀ। ਖਾਸ ਤੌਰ ਤੇ ਜਿੰਨੇ ਲੋਕ ਡਰਿੰਕ ਕਰਦੇ ਆ, ਉਹਨਾਂ ਦਾ ਲੀਵਰ ਜਿਹੜਾ ਤੇਜ਼ਾਬੀ ਹੋ ਜਾਂਦਾ ਹੈ, ਕਿਉਂਕਿ ਰੋਜ਼ ਲੀਵਰ ਦੇ ਵਿੱਚ ਜਿਹੜਾ ਸ਼ਰਾਬ ਜਿਹੜੀ ਹੈ ਉਹ ਲੀਵਰ ਨੂੰ ਤੇਜ਼ਾਬੀ ਕਰ ਦਿੰਦੀ ਹੈ, ਉਸ ਤੋਂ ਬਾਅਦ ਉਹ ਖੂਨ ਨੂੰ ਤੇਜ਼ਾਬੀ ਕਰ ਦਿੰਦੀ ਹੈ। ਤਾਂ ਜਿੰਨੇ ਵੀ ਬੰਦੇ ਡਰਿੰਕ ਕਰਦੇ ਆ ਤਾਂ ਇੰਨਾ ਕੁ ਪੈਗ ਹੈ, ਇਹਨੂੰ ਪੈਗ ਕਹਿ ਸਕਦੇ ਆ ਆਪਾਂ।
ਹਾਂ, ਜਾਣੀ
ਇਹ ਸ਼ਰਾਬ ਵਰਗਾ ਹੀ ਦੇਖਣ ਨੂੰ ਲੱਗਦਾ ਹੈ ਨਾ, ਉਹ ਪੈਗ ਸਮਝ ਕੇ ਇਹਨੂੰ ਸਵੇਰੇ ਖਾਲੀ ਪੇਟ ਪੀ ਲੈਣ, ਉਹ ਤੋਂ ਬਾਅਦ ਅੱਧਾ ਘੰਟਾ ਕੁਝ ਨਹੀਂ ਖਾਣਾ ਹੁੰਦਾ। ਮੈਂ ਤੁਹਾਡੇ ਸਾਹਮਣੇ ਇਹਨੂੰ ਪੀ ਕੇ ਦਿਖਾ ਦਿੰਦਾ ਆ।
ਅਗਰ ਇਹਨੂੰ ਬਿਨਾਂ ਪ੍ਰੋਸੈਸ ਕਰੇ ਤੋਂ ਪੀ ਲਾਂਗੇ ਤਾਂ ਇਹ ਪੀਆ ਹੀ ਨਹੀਂ ਜਾ ਸਕਦਾ। ਜੇ ਪੀ ਲੂਗਾ ਕੋਈ ਤਾਂ ਬਹੁਤ ਜ਼ਖਮ ਅੰਦਰ ਕਰ ਦੂਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਮੇਰੇ ਹੱਥ ਦੇ ਵਿੱਚ ਲੀਵਰ ਅੰਮ੍ਰਿਤ ਹੈ, ਇਹਦਾ ਨਾਮ ਤੁਸੀਂ ਪੜ੍ਹ ਰਹੇ ਹੋ। ਇਸ ਅੰਮ੍ਰਿਤ ਦੇ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਚਰਚੇ ਨੇ। ਕਿਉਂ ਚਰਚੇ ਨੇ? ਕਿਉਂ ਲੋਕੀ ਇਸ ਨੂੰ ਕਹਿੰਦੇ ਨੇ ਕਿ ਭਾਈ ਪੂਰੀ ਨਹੀਂ ਹੋ ਰਹੀ ਇਹ ਦਵਾਈ? ਜਿਨ੍ਹਾਂ ਨੂੰ ਲੀਵਰ ਸਰੋਸਿਸ ਆ, ਜਿਨ੍ਹਾਂ ਨੂੰ ਲੀਵਰ ਦੀ ਸਮੱਸਿਆ ਹੈ, ਜਿਨ੍ਹਾਂ ਦਾ ਲੀਵਰ ਆਪਾਂ ਕਹਿ ਸਕਦੇ ਹਾਂ ਕਿ ਸੁੱਜਿਆ ਹੋਇਆ, ਜਿਹਨੂੰ ਕਹਿੰਦੇ ਨੇ ਲੀਵਰ ਫੈਟੀ ਹੈ, ਜੇ ਤੁਹਾਨੂੰ ਫੈਟੀ ਦੀ ਪ੍ਰੋਬਲਮ ਆ ਰਹੀ ਹੈ ਤਾਂ ਕਹਿੰਦੇ ਆਹ ਕਾਰਗਰ ਦਵਾਈ ਆ ਪੂਰੀ, ਕਹਿੰਦੇ ਕਹਿ ਸਕਦੇ ਆ ਆਪਾਂ। ਤੇ ਸਾਡੇ ਨਾਲ ਇਸੇ ਦਵਾਈ ਨੂੰ ਪੂਰੀ ਚੰਗੀ ਤਰ੍ਹਾਂ ਐਕਸਪਲੇਨ ਕਰਾਂਗੇ ਹਰਜੀਤ ਸਿੰਘ ਮਾਵੀ ਸਾਡੇ ਨਾਲ ਨੇ। ਸਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਪੂਰੀ ਦੁਨੀਆ 'ਚ ਦਵਾਈ ਕਹਿੰਦੇ ਪੂਰੀ ਨਹੀਂ ਪੈ ਰਹੀ ਇਹ, ਲੋਕੀ ਇੰਨੀ ਜ਼ਿਆਦਾ ਡਿਮਾਂਡ ਕਰ ਰਹੇ ਨੇ। ਇਹੋ ਜਿਹਾ ਕੀ ਪਾ ਦਿੱਤਾ ਤੁਸੀਂ ਦਵਾਈ ਦੇ ਵਿੱਚ?
ਬਿਲਕੁਲ ਬਿਲਕੁਲ, ਸੱਚੇ ਪਾਤਸ਼ਾਹ ਵਾਹਿਗੁਰੂ ਦਾ ਧੰਨਵਾਦ ਹੈ। ਅਸੀਂ ਤਾਂ ਕੀ ਕੌਣ ਹੁੰਨੇ ਆ ਪਾਉਣ ਵਾਲੇ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਹੀ ਦੋਨੋਂ ਪਾਸੇ ਦੇਖ ਲਓ ਉਹੀ ਹੈ, ਦੁੱਖ ਦੇ ਵਿੱਚ ਵੀ ਉਹੀ ਹੈ, ਸੁੱਖ ਦੇ ਵਿੱਚ ਵੀ ਉਹੀ ਹੈ, ਦਿਨ ਦੇ ਵਿੱਚ ਵੀ ਉਹੀ ਹੈ, ਰਾਤ ਦੇ ਵਿੱਚ ਵੀ ਉਹੀ ਹੈ, ਧੁੱਪ ਦੇ ਵਿੱਚ ਵੀ ਉਹੀ ਹੈ, ਛਾਂ ਦੇ ਵਿੱਚ ਵੀ ਉਹੀ ਹੈ, ਮਰੀਜ਼ ਦੇ ਵਿੱਚ ਵੀ ਉਹੀ ਹੈ, ਡਾਕਟਰ ਦੇ ਵਿੱਚ ਵੀ ਉਹੀ ਹੈ, ਦਵਾਈ ਦੇ ਵਿੱਚ ਵੀ ਉਹੀ ਹੈ, ਦਵਾ ਦੇ ਵਿੱਚ ਵੀ ਸਾਰੇ ਪਾਸੇ ਉਹੀ ਹੈ।
ਦਵਾ ਦੇ ਵਿੱਚ ਵੀ ਉਹੀ,
ਤੇ ਜਦੋਂ ਉਹਨੇ ਕੋਈ ਚੀਜ਼ ਬਣਵਾਉਣੀ ਹੋਵੇ ਤਾਂ ਲੋਕਾਂ ਦਾ ਭਲਾ ਕਰਨਾ ਹੋਵੇ ਤਾਂ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀਆਂ ਇਹ ਚੀਜ਼ਾਂ। ਇਹ ਆਪ ਹੀ ਪ੍ਰਮਾਤਮਾ ਬੰਦੇ ਦੇ ਦਿਮਾਗ ਦੇ ਵਿੱਚ ਵਸਦਾ ਹੈ ਤੇ ਵਸ ਕੇ ਉਹ ਚੀਜ਼ਾਂ ਬਣਦੀਆਂ ਨੇ। ਤੁਹਾਡੇ ਦਿਮਾਗ ਦੇ ਵਿੱਚ ਜੇ ਤੁਸੀਂ ਸੋਚਦੇ ਹੋ ਕੋਈ ਆਈਡੀਆ ਆਉਂਦਾ ਕੋਈ ਚੀਜ਼ ਬਣਾਉਣ ਦੇ ਲਈ, ਉਹ ਅਚਨਚੇਤ ਜਾਂ ਤੁਹਾਡਾ ਕੋਈ ਕੁਛ ਨਹੀਂ ਹੁੰਦਾ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਦੇਣ ਹੁੰਦੀ ਹੈ ਕਿ ਉਹਨੇ ਤੁਹਾਨੂੰ ਤੁਹਾਡੇ ਪੂਰਬਲੇ ਕਰਮਾਂ ਦਾ ਕੋਈ ਜਿਹੜਾ ਬਕਾਇਆ ਹੁੰਦਾ, ਤੁਹਾਨੂੰ ਕੋਈ ਸਿਫਤ ਦੇਣੀ ਹੁੰਦੀ ਹੈ, ਤੁਹਾਨੂੰ ਕੋਈ ਸੀਟ ਦੇਣੀ ਹੁੰਦੀ ਹੈ, ਤੁਹਾਨੂੰ ਕੋਈ ਅਹੁਦਾ ਦੇਣਾ ਹੁੰਦਾ, ਤੁਹਾਨੂੰ ਕੋਈ ਸੋਭਾ ਦੇਣੀ ਹੁੰਦੀ ਹੈ ਦੁਨੀਆ ਦੇ ਵਿੱਚ, ਕਿ ਉਹ ਚੀਜ਼ ਨੂੰ ਉਹ ਤੁਹਾਡੇ ਹੱਥ ਦੇ ਵਿੱਚ ਫੜਾ ਦਿੰਦਾ ਹੈ, ਤੁਹਾਡੇ ਜ਼ਰੀਏ ਉਹ ਚੀਜ਼ ਲੋਕਾਂ ਤੱਕ ਜਾਂਦੀ ਹੈ। ਤਾਂ ਲੋਕ ਸੋਚਦੇ ਆ ਕਿ ਸ਼ਾਇਦ ਉਹਨਾਂ ਕੋਲੇ ਫਾਰਮੂਲਾ ਆ, ਕਿ ਉਹਨਾਂ ਕੋਲੇ ਚੀਜ਼ ਹੈ, ਪਰ ਮੈਂ ਇਹ ਸਮਝਦਾ ਹਾਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਇਹ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਸਾਰੇ ਆਈਡੀਏ ਦਿੱਤੇ ਆ ਕਿ ਇਹ ਇੱਕ ਇੱਕ ਚੀਜ਼ ਦੇ ਵਿੱਚ ਇੰਨੀਆਂ ਇੰਨੀਆਂ ਚੀਜ਼ਾਂ ਪਈਆਂ ਹੋਈਆਂ। ਜਿਹਦੇ ਤੁਸੀਂ ਲੀਵਰ ਅੰਮ੍ਰਿਤ ਦੀ ਗੱਲ ਕਰ ਰਹੇ ਹੋ, ਇਹ ਲੀਵਰ ਅੰਮ੍ਰਿਤ ਸੱਚਮੁੱਚ ਹੀ ਇਹ ਗੱਲ ਤੁਸੀਂ ਜਿਹੜੀ ਕਹੀ ਹੈ ਇਹ ਪੂਰਾ ਨਹੀਂ ਪੈ ਰਿਹਾ।
ਇਹ ਅੰਮ੍ਰਿਤ ਕਿੱਦਾਂ ਹੈ? ਇਹਦੇ ਵਿੱਚ ਕੀ ਕੀ ਪਾਇਆ ਹੋਇਆ ਜੀ?
ਇਹਦੇ ਵਿੱਚ ਸਰ ਸਤਾਰਾਂ ਜੜੀਆਂ ਬੂਟੀਆਂ ਪਈਆਂ ਹੋਈਆਂ ਨੇ, ਰੂਮੀ ਮਸਤਗੀ ਤੋਂ ਲੈ ਕੇ। ਰੂਮੀ ਮਸਤਗੀ ਇਨਫੈਕਸ਼ਨ ਦੀ ਇੱਕ ਦਵਾਈ ਆ ਜਿਹੜੀ ਈਰਾਨ ਤੋਂ ਆਉਂਦੀ ਹੈ, ਬਣਦੀ ਇੱਥੇ ਵੀ ਆ, ਜਾਲੀ ਬਚਾਲੀ ਇੱਥੇ ਬਣੀ ਜਾਂਦੀਆਂ, ਬਹੁਤ ਚੀਜ਼ਾਂ ਇੱਥੇ ਬਣੀ ਜਾਂਦੀਆਂ ਨੇ, ਪਰ ਅਸੀਂ ਈਰਾਨ ਤੋਂ ਮੰਗਾਉਂਦੇ ਆ ਰੂਮੀ ਇਹ ਤੋਂ ਇਲਾਵਾ ਸਤਾਰਾਂ ਸੋਲਾਂ ਚੀਜ਼ਾਂ ਹੋਰ ਇਹਦੇ ਵਿੱਚ ਪਈਆਂ ਹੋਈਆਂ ਨੇ।
ਈਰਾਨ ਤੋਂ ਮੰਗਾਉਂਦੇ ਹੋ ਤੁਸੀਂ?
ਇਹਨੂੰ ਬਣਨ ਨੂੰ ਘੱਟੋ ਘੱਟ ਦੋ ਮਹੀਨੇ ਦਾ ਸਮਾਂ ਲੱਗਦਾ। ਵੱਡੇ ਵੱਡੇ ਢੋਲਾਂ ਦੇ ਵਿੱਚ ਇਹ ਪਾ ਕੇ ਰੱਖੀ ਜਾਂਦੀ ਹੈ। ਪਹਿਲੇ ਪੰਦਰਾਂ ਦਿਨ ਇਹਨੂੰ ਹਿਲਾਇਆ ਜਾਂਦਾ ਆ, ਉਸ ਤੋਂ ਬਾਅਦ ਫਿਰ ਇਹਨੂੰ ਹਿਲਾਉਣਾ ਬੰਦ ਕੀਤਾ ਜਾਂਦਾ। ਫਿਰ ਇਹ ਜਿਹੜੀ ਦਵਾਈ ਆ ਸਾਰੀ ਥੱਲੇ ਬਹਿ ਜਾਂਦੀ ਹੈ ਤੇ ਜਿਹੜਾ ਪਾਣੀ ਹੈ ਉਹ ਨਿੱਤਰ ਕੇ ਉੱਪਰ ਆ ਜਾਂਦਾ, ਫਿਰ ਇਹ ਪੀਣ ਯੋਗ ਰਹਿੰਦੀ ਹੈ। ਉਸ ਤੋਂ ਬਾਅਦ ਇਹਦਾ ਸਮਾਂ ਵੀ ਹੈ ਕਿ ਕਿਸ ਸਮੇਂ ਇਹ ਬਣਾਉਣੀ ਹੈ, ਕਿਸ ਸਮੇਂ ਇਹਨੂੰ ਛੇੜਨਾ ਹੈ, ਕਿਸ ਸਮੇਂ ਇਹਨੂੰ ਢੱਕਣਾ, ਕਿਸ ਸਮੇਂ ਇਹਨੂੰ ਧੁੱਪਾਂ ਦੇ ਵਿੱਚ ਨੰਗੇ ਰੱਖਣਾ, ਕਿਸ ਸਮੇਂ ਇਹਨੂੰ ਛਾਂ 'ਚ ਰੱਖਣਾ, ਕਿਸ ਸਮੇਂ ਇਹਨੂੰ ਧੁੱਪਾਂ 'ਚ ਰੱਖਣਾ।
ਹੂੰ ਇਹ ਕਿਹੜਾ ਸਮੇਂ ਦੇ ਹਿਸਾਬ ਨਾਲ ਕਿਵੇਂ?
ਪੂਰਾ ਇੱਕ ਪ੍ਰੋਸੈਸ ਹੈ।
ਹਾਂ
ਅੱਜ ਕੱਲ੍ਹ ਵੈਦ ਆਉਂਦੇ ਨੇ, ਦੱਸੀ ਜਾਂਦੇ ਨੇ ਨੈੱਟ ਦੇ ਉੱਤੇ, ਆਹ ਚੀਜ਼ਾਂ ਬਣਾ ਲਓ, ਆਹ ਚੀਜ਼ਾਂ, ਆਂਵਲਾ ਖਾ ਲਓ, ਜਵੈਣ ਖਾ ਲਓ, ਭੂਮੀ ਆਂਵਲਾ ਖਾ ਲਓ, ਇਹ ਚੀਜ਼ਾਂ ਖਾ ਲਓ, ਉਹ ਚੀਜ਼ਾਂ ਖਾ ਲਓ। ਸਰ, ਇਹ ਸਾਰੀਆਂ ਚੀਜ਼ਾਂ ਪ੍ਰੋਸੈਸ ਕਰੀਆਂ ਜਾਂਦੀਆਂ ਨੇ, ਇੱਕ ਪ੍ਰੋਸੈਸ ਦੇ ਅਧੀਨ ਲੰਘਾਈਆਂ ਜਾਂਦੀਆਂ ਨੇ, ਤਾਂ ਕਰ ਤਾਂ ਉਹ ਚੀਜ਼ਾਂ ਜਾ ਕੇ ਫਾਰਮੂਲੇ ਬਣਦੇ ਨੇ।
ਹੂੰ
ਐਵੇਂ ਕਿਸੇ ਚੀਜ਼ ਨੂੰ ਕਹੀ ਜਾਣਾ ਆਹ ਖਾ ਲਓ, ਆਹ ਖਾ ਲਓ, ਆਹ ਖਾ ਲਓ, ਉਹ ਇਦਾਂ ਹੀ ਨਹੀਂ ਖਾਈਆਂ ਜਾਂਦੀਆਂ।
ਹੂੰ
ਕੋਈ ਵੀ ਚੀਜ਼ ਲੈ ਲਓ, ਜਿੱਦਾਂ ਹੁਣ ਆਹ ਸਾਡੀਆਂ ਆਹ ਸੋਨੇ ਦੀ ਇੱਕ ਭਸਮ ਪਈ ਹੈ।
ਅੱਛਾ, ਇਹ ਸੋਨੇ ਦੀ ਭਸਮ ਹੈ ਇਹ?
ਹਾਂ, ਇਹ ਸੋਨੇ ਦੀ ਭਸਮ ਹੈ। ਇਹ ਤਿੰਨੇ ਚੀਜ਼ਾਂ ਦੇ ਵਿੱਚ ਸੋਨੇ ਦੀ ਭਸਮ ਹੈ। ਮੈਂ ਤੁਹਾਨੂੰ ਦਿਖਾਵਾਂ, ਇੱਕ ਵਾਈਟ ਪੇਪਰ ਦਿਓ, ਮੈਂ ਤੁਹਾਨੂੰ ਦਿਖਾਉਣਾ।
ਹਾਂ ਬਿਲਕੁਲ,
ਸਾਰੀਆਂ ਦਾ ਰੰਗ ਵੱਖਰਾ ਵੱਖਰਾ ਹੋਊਗਾ।
ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਇੱਕ ਵਾਰ ਨੇੜੇ ਤੋਂ ਦਿਖਾਣ।
ਆਹ ਸੋਨੇ ਦੀ ਭਸਮ ਹੈ, ਹਨਾ ਜੀ?
ਇਹ ਸੋਨੇ ਦੀ ਭਸਮ ਆ ਜਿਹੜੀ ਆਪਾਂ ਲੋਕ ਵੈਦ ਕਹਿੰਦੇ ਨੇ ਕਿ ਉਹ ਫਲਾਣੀ ਭਸਮ ਪਾਈ ਆ, ਇਹ ਸੋਨੇ ਦੀਆਂ ਭਸਮਾਂ ਨੇ।
ਹਾਂਜੀ, ਜੀ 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 ਆ ਵੀ ਆ ਵੀ ਸੋਨੇ ਦੀ ਭਸਮ ਹੈ ਜੀ, ਠੀਕ ਹੈ ਜੀ।
ਹਾਂ
ਇਹ ਨਸਾਂ ਖੋਲ੍ਹਣ ਦੇ ਕੰਮ ਆਉਂਦੀ ਹੈ। ਆ ਲਿਵਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੋਵੇ, ਲਿਵਰ ਦੇ ਵਿੱਚ ਕੈਂਸਰ ਹੋਣ, ਲਿਵਰ ਦੇ ਵਿੱਚ ਗੰਢਾਂ ਹੋਣ, ਲਿਵਰ ਬਹੁਤ ਜ਼ਿਆਦਾ ਸਰੋਸਿਸ ਹੋਇਆ ਹੋਵੇ, ਉਹਦੇ ਵਿੱਚ ਇਹ ਕੰਮ ਆਉਂਦੀ ਹੈ।
ਹਾਂ
ਤੇ ਆਹ ਜਿਹੜੀ ਹੈਗੀ ਹੈ, ਇਹ ਵੀ ਸੋਨੇ ਦੀ ਹੀ ਭਸਮ ਹੈ। ਤੁਸੀਂ ਹੁਣ ਦੇਖ ਸਕਦੇ ਹੋ ਕਿ ਤਿੰਨਾਂ ਦਾ ਰੰਗ ਵੱਖਰਾ ਵੱਖਰਾ ਹੈ। ਹੈ ਹੈ ਤਾਂ ਤਿੰਨੇ ਸੋਨੇ ਦੀਆਂ ਭਸਮਾਂ ਨੇ, ਕਿਉਂਕਿ ਇਹਨਾਂ ਨੂੰ ਪ੍ਰੋਸੈਸ ਕਰਨ ਦਾ ਜਿਹੜਾ ਤਰੀਕਾ ਆ ਉਹ ਵੱਖਰਾ ਵੱਖਰਾ ਹੈ।
ਪਰ ਹੈਗੀਆਂ ਤਿੰਨੇ ਸੋਨੇ ਦੀਆਂ ਭਸਮਾਂ। ਹਾਂ
ਫਾਰ ਐਗਜ਼ਾਮਪਲ, ਤੁਸੀਂ ਕਣਕ ਦੀ ਗੱਲ ਲਾ ਲਓ, ਆਪਾਂ ਕਣਕ ਦੀ ਰੋਟੀ ਰੋਜ਼ ਖਾਂਦੇ ਹਾਂ।
ਹੂੰ
ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀਗਾ, ਬਜ਼ੁਰਗ ਬੀਬੀਆਂ ਜਿਹੜੀਆਂ ਹੁੰਦੀਆਂ ਸੀ, ਜਦੋਂ ਕਣਕ ਨੂੰ ਆਪਾਂ ਆਟਾ ਭਿਉਣਾ ਹੁੰਦਾ ਸੀ ਤਾਂ ਉਹਨੂੰ ਧੋ ਕੇ ਵਿਹੜੇ ਦੇ ਵਿੱਚ ਇੱਕ ਮੰਜਾ ਡਾਹਿਆ ਜਾਂਦਾ ਸੀ, ਮੰਜੇ ਦੇ ਉੱਤੇ ਕਣਕ ਨੂੰ ਧੋ ਕੇ ਪਾਇਆ ਜਾਂਦਾ ਸੀਗਾ।
ਹੂੰ
ਫਿਰ ਜਦੋਂ ਸੁੱਕ ਜਾਂਦੀ ਸੀ ਪ੍ਰੋਪਰ, ਫਿਰ ਉਹਦਾ ਆਟਾ ਪਸਾਇਆ ਜਾਂਦਾ ਸੀ।
ਬਿਲਕੁਲ,
ਹੁੰਦਾ ਕੀ ਸੀ, ਉਹਦੇ ਨਾਲ ਉਹਦੀ ਜਿਹੜੀ ਤਸੀਰ ਸੀ ਉਹ ਚੇਂਜ ਹੋ ਜਾਂਦੀ ਹੈ।
ਹਾਂ, ਤਸੀਰ ਚੇਂਜ ਹੋ ਜਾਂਦੀ ਹੈ।
ਇਹਨੂੰ ਹੀ ਪ੍ਰੋਸੈਸ ਕਰਨਾ ਕਹਿੰਦੇ ਆ।
ਹੂੰ
ਤੇ ਭਸਮਾਂ ਜਿਹੜੀਆਂ ਬਣਦੀਆਂ ਉਹ ਵੀ ਇਸੇ ਤਰੀਕੇ ਨਾਲ ਬਣਦੀਆਂ, ਜਿੰਨੀਆਂ ਵੀ ਦਵਾਈਆਂ ਬਣਦੀਆਂ ਉਹ ਇਸੇ ਤਰੀਕੇ ਨਾਲ ਬਣਦੀਆਂ। ਉੱਦਾਂ ਤਾਂ ਆਪਾਂ ਨੈੱਟ ਦੇ ਉੱਤੇ ਬਹੁਤ ਕੁਝ ਸੁਣਦੇ ਆ ਜੀ, ਆਹ ਚੀਜ਼ਾਂ ਖਾ ਲਓ, ਜਵੈਣ ਖਾ ਲਓ, ਅਦਰਕ ਖਾ ਲਓ, ਲਸਣ ਖਾ ਲਓ, ਮੂਲੀ ਖਾ ਲਓ, ਪੁੱਠੀ ਲਮਕਾ ਲਓ, ਇਹ ਕਰ ਲਓ, ਉਹ ਕਰ ਲਓ, ਢਿਮਕਾ ਕਰ ਲਓ, ਪਰ ਉਹ ਇੱਕ ਪ੍ਰੋਸੈਸ ਹੈ।
ਹੂੰ
ਅਗਰ ਅਸੀਂ ਬਿਨਾਂ ਪ੍ਰੋਸੈਸ ਕਰੇ ਤੋਂ ਕਿਸੇ ਚੀਜ਼ ਨੂੰ ਖਾ ਲਵਾਂਗੇ, ਤੁਹਾਨੂੰ ਮੈਂ ਇੱਥੋਂ ਤੱਕ ਗੱਲ ਦੱਸ ਦਵਾਂ ਕਿ ਹਰ ਇੱਕ ਚੀਜ਼ ਨੂੰ ਤੋੜਨ ਦਾ ਵੀ ਇੱਕ ਸਮਾਂ ਆ,
ਅੱਛਾ, ਤੋੜਨ ਦਾ ਵੀ ਸਮਾਂ ਹੈ।
ਤੋੜਨ ਦਾ ਵੀ ਇੱਕ ਸਮਾਂ ਹੈ। ਜਿੱਦਾਂ ਗੁਰਬਾਣੀ ਦੇ ਵਿੱਚ ਕਿੰਨੇ ਰਾਗ ਨੇ ਹਨਾ, ਜਿੰਨੀ ਕੁ ਮੈਨੂੰ ਗਿਆਨ ਹੈ, ਮੈਂ ਬਾਹਲਾ ਤਾਂ ਮੈਨੂੰ ਨਹੀਂ, ਉਹ ਰਾਗਾਂ ਨੂੰ ਗਾਉਣ ਦਾ ਵੀ ਇੱਕ ਸਮਾਂ ਆ।
ਹਾਂ ਹੂੰ ਬਿਲਕੁਲ ਹੂੰ
ਜਿਹੜੇ ਲੋਕ ਰਾਗਾਂ ਬਾਰੇ ਜਾਣਦੇ ਆ ਉਹਨਾਂ ਨੂੰ ਇਸ ਗੱਲ ਦਾ ਪੂਰਾ ਗਿਆਨ ਹੈ ਕਿ ਕਿਹੜਾ ਰਾਗ ਕਿਹੜੇ ਸਮੇਂ ਤੱਕ ਗਾਇਆ ਜਾਂਦਾ ਹੈ, ਕਿਹੜਾ ਰਾਗ ਕਿਹੜੇ ਸਮੇਂ ਦੇ ਵਿੱਚ ਗਾਇਆ ਜਾਂਦਾ ਹੈ।
ਬਿਲਕੁਲ
ਇੱਦਾਂ ਦੇ ਵੀ ਰਾਗ ਗੁਰਬਾਣੀ ਦੇ ਵਿੱਚ ਹੈਗੇ ਜਿਨ੍ਹਾਂ ਨੂੰ ਅਗਰ ਉਹ ਪੂਰੀ ਸ਼ਿੱਦਤ ਦੇ ਨਾਲ ਗਾਇਆ ਜਾਵੇ ਤਾਂ ਵਰਖਾ ਤੱਕ ਹੋ ਜਾਂਦੀ ਹੈ।
ਹੂੰ
ਸੋ ਇਸ ਤਰੀਕੇ ਨਾਲ ਜਿੱਦਾਂ ਮੱਝ ਹੁੰਦੀ ਹੈ, ਗਾਂ ਹੁੰਦੀ ਹੈ, ਗਾਂ ਨੂੰ ਜਦੋਂ ਆਪਾਂ ਦੁੱਧ ਚੋਣਾ ਹੁੰਦਾ ਆ, ਗਾਂ ਆਪਣਾ ਕਈ ਵਾਰ ਜੇ ਉਹਨੇ ਦੁੱਧ ਨਾ ਦੇਣਾ ਹੋਵੇ ਤਾਂ ਉਹ ਦੁੱਧ ਚੜਾ ਲੈਂਦੀ ਹੈ।
ਹੂੰ ਹੂੰ ਹੂੰ
ਇਸੇ ਤਰੀਕੇ ਨਾਲ ਇਹ ਸਾਰੀਆਂ ਜੜੀਆਂ ਬੂਟੀਆਂ ਹੈਗੀਆਂ।
ਇਹ ਆਪਣੇ ਜਿੰਨੇ ਵੀ ਇਹਦੇ ਅੰਦਰ ਗੁਣ ਹੁੰਦੇ ਨੇ, ਕਿਸੇ ਸਮੇਂ ਤੋਂ ਬਾਅਦ ਇਹ ਆਪਣੇ ਅੰਦਰ ਸੋਖ ਲੈਂਦੀਆਂ ਨੇ। ਜਦ ਤੁਸੀਂ ਉਸ ਸਮੇਂ ਦੇ ਵਿੱਚ ਮੰਨ ਲਓ ਇੱਕ ਆਮਲਾ ਹੀ ਆ, ਆਮਲਾ ਜਦ ਤੁਸੀਂ ਤੋੜੋਗੇ, ਜੇ ਤਾਂ ਤੁਹਾਨੂੰ ਉਸ ਸਮੇਂ ਦਾ ਪਤਾ ਆ ਵੀ ਇਸ ਸਮੇਂ ਦੇ ਵਿੱਚ ਤੋੜਨਾ ਚਾਹੀਦਾ, ਤਾਂ ਤਾਂ ਉਹਦੇ ਸਾਰੇ ਗੁਣ ਆਮਲੇ ਦੇ ਵਿੱਚ ਆ ਜਾਣਗੇ।
ਹੂੰ ਹੂੰ
ਅਗਰ ਤੁਸੀਂ ਉਸ ਸਮੇਂ ਦੇ ਵਿੱਚ ਤੋੜ ਲਿਆ ਜਿਸ ਸਮੇਂ ਦੇ ਵਿੱਚ ਉਹ ਫਰੂਟ ਦੇ ਵਿੱਚੋਂ ਸਾਰੇ ਗੁਣ ਆਪਣੀਆਂ ਟਾਹਣੀਆਂ ਦੇ ਵਿੱਚ, ਬੂਟੇ ਦੇ ਵਿੱਚ ਜੜ੍ਹਾਂ ਤੱਕ ਲੈ ਜਾਂਦਾ, ਤਾਂ ਉਸ ਸਮੇਂ ਤੱਕ ਸਿਰਫ ਉਹ ਇੱਕ ਫਰੂਟ ਆ, ਉਹਦੇ ਅੰਦਰ ਗੁਣ ਕੋਈ ਨਹੀਂ ਹੈਗੇ, ਕੋਈ ਗੁਣ ਨਹੀਂ ਹੈਗਾ।
ਬਿਲਕੁਲ, ਕੋਈ ਗੁਣ ਨਹੀਂ, ਬਸ ਇੱਕ ਦੇਖਣ ਦੇ ਵਿੱਚ ਹੈ।
ਸੋ ਇਹ ਜਿਹੜੀ ਅਕਲ ਆ, ਇਹ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜੀ ਦਿੱਤੀ ਹੈ।
ਹਾਂ
ਇਸੇ ਕਰਕੇ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਹੈ ਮੈਂ ਦਿੰਦਾ ਕਿ ਪੂਰੀ ਦੁਨੀਆ ਤੋਂ ਜਿਹੜੇ ਲੋਕ ਆਉਂਦੇ ਆ ਇਸ ਲੀਵਰ ਅੰਮ੍ਰਿਤ ਨੂੰ ਲੈਣ ਦੇ ਲਈ, ਇਕੱਲਾ ਲੀਵਰ ਅੰਮ੍ਰਿਤ ਨਹੀਂ, ਇਹ ਪੂਰੇ ਦਾ ਪੂਰਾ ਇੱਕ ਪੈਕੇਜ ਹੈ।
ਹੂੰ
ਆਹ ਜਿੰਨੀਆਂ ਵੀ ਤੁਸੀਂ ਦਵਾਈਆਂ ਦੇ ਦੇਖ ਸਕਦੇ ਹੋ, ਸਾਰੀਆਂ ਲੀਵਰ ਦੀਆਂ ਹੈਗੀਆਂ।
ਹੂੰ
ਲੀਵਰ ਅੰਮ੍ਰਿਤ ਦੇ ਨਾਂ ਦੇ ਉੱਤੇ ਅਸੀਂ ਇਹਨੂੰ ਦਿੰਨੇ ਆ। ਲੀਵਰ ਦੀ ਕੋਈ ਵੀ ਡਿਜ਼ੀਜ਼ ਹੋਵੇ, ਇਹ ਸਾਰੀਆਂ ਦਵਾਈਆਂ ਇਸ ਦੇ ਨਾਲ ਲਾਈਆਂ ਜਾਂਦੀਆਂ ਨੇ।
ਹੂੰ
ਇਹ ਪੂਰਾ ਇੱਕ ਪੈਕੇਜ ਹੈ, ਕਿਉਂਕਿ ਲੀਵਰ ਵਾਲੇ ਬੰਦੇ ਨੂੰ ਕਬਜ਼ ਵੀ ਹੁੰਦੀ ਹੈ, ਗੈਸ ਵੀ ਹੁੰਦੀ ਹੈ, ਤੇਜ਼ਾਬ ਵੀ ਹੁੰਦਾ ਹੈ, ਭੁੱਖ ਵੀ ਨਹੀਂ ਲੱਗਦੀ, ਆਲਸ ਵੀ ਪੈਂਦੀ ਹੈ, ਨੀਂਦ ਵੀ ਨਹੀਂ ਆਉਂਦੀ, ਚਿਹਰੇ ਦਾ ਵੀ ਰੰਗ ਬਦਲ ਜਾਂਦਾ ਹੈ, ਅੱਖਾਂ ਦਾ ਰੰਗ ਬਦਲ ਜਾਂਦਾ ਹੈ, ਪੀਲੀਆ ਹੋ ਜਾਂਦਾ ਹੈ।
ਬਿਲਕੁਲ। ਹੂੰ
ਇਸ ਕਰਕੇ ਇਹ ਸਾਰਾ ਇੱਕ ਪੈਕੇਜ ਆ। ਆਹ ਤੁਸੀਂ ਦੇਖ ਰਹੇ ਹੋ ਸਾਰੀਆਂ ਜਿੱਦੀਆਂ ਵੀ ਦਵਾਈਆਂ ਹੈਗੀਆਂ, ਇਹਨਾਂ ਦੇ ਵਿੱਚ ਕਿਸੇ ਦੇ ਵਿੱਚ ਪੰਜ ਚੀਜ਼ਾਂ, ਪੰਜ ਜੜੀਆਂ ਬੂਟੀਆਂ ਪਾਈਆਂ ਹੋਈਆਂ, ਕਿਸੇ ਦੇ ਵਿੱਚ ਤਿੰਨ ਜੜੀਆਂ ਬੂਟੀਆਂ ਪਾਈਆਂ।
ਹੂੰ ਆਹਾ
ਹੁਣ ਜਿੱਦਾਂ ਆਹ ਤੇਜ਼ਾਬ ਬਣਦਾ ਹੁੰਦਾ ਜਦੋਂ ਗੈਸ ਬਹੁਤ ਜ਼ਿਆਦਾ ਬਣਦੀ ਹੈ, ਇਹਦੇ ਵਿੱਚ ਸਪੈਸ਼ਲੀ ਨਿੰਮ ਵੀ ਅਸੀਂ ਪਾਈ ਹੋਈ ਹੈ।
ਜਦੋਂ ਹਾਂਜੀ ਜੇ ਤੇਜ਼ਾਬ, ਹਾਂ, ਖਾ ਨਹੀਂ ਸਕਦੇ ਬਿਲਕੁਲ।
ਉੱਦਾਂ ਤੁਸੀਂ ਨਿੰਮ ਨੂੰ ਤੁਸੀਂ ਖਾ ਨਹੀਂ ਸਕਦੇ, ਪਰ ਇਹ ਨਿੰਮ ਪ੍ਰੋਸੈਸ ਕੀਤੀ ਹੋਈ ਹੈ। ਪ੍ਰੋਸੈਸ ਕੀਤੀ ਹੋਈ ਨਿੰਮ ਨੂੰ ਤੁਸੀਂ ਖਾਓਗੇ ਤਾਂ ਕੋਈ ਦਿੱਕਤ ਨਹੀਂ ਆਊਗੀ।
ਹੂੰ
ਇਸੇ ਤਰੀਕੇ ਨਾਲ ਜਿੰਨੀਆਂ ਵੀ ਇਹਦੇ ਵਿੱਚ ਦਵਾਈਆਂ ਪਾਈਆਂ ਹੋਈਆਂ ਨੇ, ਆਹ ਲਿਕੁਇਡ ਜਿਹੜਾ ਤੁਸੀਂ ਦੇਖਦੇ ਹੋ, ਇਸ ਲਿਕੁਇਡ ਨੂੰ ਜੇ ਜਿੰਨੀਆਂ ਦਵਾਈਆਂ ਇਹਦੇ ਵਿੱਚ ਪਾਈਆਂ ਹੋਈਆਂ ਨੇ, ਜੇ ਤੁਸੀਂ ਅਸੀਂ ਤੁਹਾਨੂੰ ਇਦਾਂ ਦੇ ਦਈਏ, ਇਦਾਂ ਦੱਸ ਦਈਏ, ਤਾਂ ਤੁਸੀਂ ਇਹਨੂੰ ਪੀ ਨਹੀਂ ਸਕਦੇ, ਪੀ ਨਹੀਂ ਸਕਦੇ।
ਬਿਲਕੁਲ। ਇਹ ਲਿਕੁਇਡ ਕਿਵੇਂ ਦਾ ਹੈ? ਮਤਲਬ ਮੈਂ ਜੇ ਦੇਖਣਾ। ਹਾਂ ਹੂੰ ਅੱਛਾ, ਇਦਾਂ ਪੀ ਨਹੀਂ ਸਕਦੇ ਕਿਉਂਕਿ ਪ੍ਰੋਸੈਸ।
ਤੁਹਾਡਾ ਤੁਹਾਡਾ ਅੰਦਰ ਛਿੱਲ ਦੂਗਾ ਇਹ।
ਹਾਂ
ਇਦਾਂ ਦੀਆਂ ਚੀਜ਼ਾਂ ਵੀ ਇਹਦੇ ਵਿੱਚ ਪਾਈਆਂ ਹੋਈਆਂ ਨੇ, ਤੁਹਾਡੇ ਅੰਦਰ ਜ਼ਖਮ ਕਰ ਦੂਗਾ।
ਹਾਂ
ਪਰ ਜਦ ਇਹ ਪ੍ਰੋਸੈਸ ਹੋ ਜਾਂਦਾ, ਮੈਂ ਤੁਹਾਨੂੰ ਪੀ ਕੇ ਦਿਖਾ ਦਿੰਦਾ, ਕੰਚ ਦਾ ਗਲਾਸ ਹੈ ਤੁਹਾਡੇ ਸਾਹਮਣੇ, ਪੀ ਲੈਂਦਾ।
ਹੂੰ
ਸਾਡੇ ਛੋਟੇ ਛੋਟੇ ਬੱਚੇ ਨੇ, ਉਹ ਵੀ ਪੀਂਦੇ ਨੇ। ਅੱਛਾ, ਇੱਕ ਇਹਦੇ 'ਚ ਹੋਰ ਖਾਸੀਅਤ ਹੈ ਕਿ ਜ਼ਰੂਰੀ ਨਹੀਂ ਕਿ ਇਹਨੂੰ ਉਦੋਂ ਹੀ ਪੀਣਾ ਜਦੋਂ ਤੁਹਾਡਾ ਲੀਵਰ ਫੈਟੀ ਹੋ ਗਿਆ, ਲੀਵਰ 'ਚ ਗਰਮੀ ਆ ਗਈ, ਲੀਵਰ ਸਰੋਸਿਸ ਹੋ ਗਿਆ ਜਾਂ ਲੀਵਰ ਨੂੰ ਕੋਈ ਪ੍ਰੋਬਲਮ ਆ ਗਈ।
ਹੂੰ
ਇਹਨੂੰ ਤੁਸੀਂ ਰੋਜ਼ ਇੰਨਾ ਕੁ ਪੀ ਲਓਗੇ, ਕਹਿਣ ਦਾ ਪੰਜਾਹ ਐਮ ਐਲ, ਸੱਤਰ ਐਮ ਐਲ, ਅੱਸੀ ਐਮ ਐਲ ਤੱਕ ਰੋਜ਼ ਇਹਨੂੰ ਪੀ ਲਓਗੇ ਤਾਂ ਤੁਹਾਡਾ ਲੀਵਰ ਹਮੇਸ਼ਾ ਦੇ ਲਈ ਹੈਲਦੀ ਰਹੂਗਾ, ਕੋਈ ਲੀਵਰ ਨੂੰ ਪ੍ਰੋਬਲਮ ਨਹੀਂ ਆਊਗੀ।
ਅੱਛਾ, ਇੰਨਾ ਕੁ। ਹਾਂ,
ਖਾਸ ਤੌਰ ਤੇ ਜਿੰਨੇ ਲੋਕ ਡਰਿੰਕ ਕਰਦੇ ਆ, ਉਹਨਾਂ ਦਾ ਲੀਵਰ ਹੈ ਜਿਹੜਾ ਤੇਜ਼ਾਬੀ ਹੋ ਜਾਂਦਾ, ਕਿਉਂਕਿ ਰੋਜ਼ ਲੀਵਰ ਦੇ ਵਿੱਚ ਜਿਹੜਾ ਸ਼ਰਾਬ ਜਿਹੜੀ ਆ ਉਹ ਲੀਵਰ ਨੂੰ ਤੇਜ਼ਾਬੀ ਕਰ ਦਿੰਦੀ ਹੈ, ਉਸ ਤੋਂ ਬਾਅਦ ਉਹ ਖੂਨ ਨੂੰ ਤੇਜ਼ਾਬੀ ਕਰ ਦਿੰਦੀ ਹੈ।
ਜਿਹੜਾ ਡਰਿੰਕ ਦਾ। ਹਾਂ ਹੂੰ
ਤਾਂ ਜਿੰਨੇ ਵੀ ਬੰਦੇ ਡਰਿੰਕ ਕਰਦੇ ਆ, ਤਾਂ ਇੰਨਾ ਕੁ ਪੈਗ ਹੈ, ਇਹਨੂੰ ਪੈਗ ਕਹਿ ਸਕਦੇ ਆ ਆਪਾਂ,
ਹਾਂ, ਜਾਣੀ ਇੰਨਾ ਕੁ ਡਰਿੰਕ।
ਇਹ ਸ਼ਰਾਬ ਵਰਗਾ ਹੀ ਦੇਖਣ ਨੂੰ ਲੱਗਦਾ ਹੈ ਨਾ।
ਹਾਂ
ਉਹ ਪੈਗ ਸਮਝ ਕੇ ਇਹਨੂੰ ਸਵੇਰੇ ਖਾਲੀ ਪੇਟ ਪੀ ਲੈਣ, ਉਹ ਤੋਂ ਬਾਅਦ ਅੱਧਾ ਘੰਟਾ ਕੁਝ ਨਹੀਂ ਖਾਣਾ ਹੁੰਦਾ। ਮੈਂ ਤੁਹਾਡੇ ਸਾਹਮਣੇ ਇਹਨੂੰ ਪੀ ਕੇ ਦਿਖਾ ਦਿੰਦਾ ਆ।
ਹੂੰ
ਅਗਰ ਇਹਨੂੰ ਬਿਨਾਂ ਪ੍ਰੋਸੈਸ ਕਰੇ ਤੋਂ ਪੀ ਲਾਂਗੇ ਤਾਂ ਇਹ ਪੀਆ ਹੀ ਨਹੀਂ ਜਾ ਸਕਦਾ। ਜੇ ਪੀ ਲੂਗਾ ਕੋਈ ਤਾਂ ਬਹੁਤ ਜ਼ਖਮ ਅੰਦਰ ਕਰ ਦੂਗਾ। ਪਰ ਮੈਂ
ਬਿਨਾਂ ਪ੍ਰੋਸੈਸ ਤੋਂ ਨਹੀਂ ਪੀਤਾ ਜਾ ਸਕਦਾ।
ਨਹੀਂ, ਕੋਈ ਵੀ ਚੀਜ਼ ਬਿਨਾਂ ਪ੍ਰੋਸੈਸ ਕਰੇ ਤੋਂ ਆਯੁਰਵੇਦ ਦੇ ਵਿੱਚ ਜਿੰਨੀਆਂ ਜੜੀਆਂ ਬੂਟੀਆਂ, ਇਸੇ ਕਰਕੇ ਤਾਂ ਲੋਕ ਕਹਿੰਦੇ ਆ ਨਾ ਜੀ ਕਿ ਜਿੰਨੀਆਂ ਜੜੀਆਂ ਬੂਟੀਆਂ ਨੇ ਆਯੁਰਵੇਦ ਦੇ ਵਿੱਚ ਬਹੁਤ ਗਰਮ ਹੁੰਦੀਆਂ ਨੇ, ਨੁਕਸਾਨ ਕਰ ਦਿੰਦੀਆਂ ਨੇ। ਉਹ ਲੋਕ ਸੱਚੇ ਨੇ, ਆਪਣੀ ਜਗ੍ਹਾ ਸੱਚੇ ਨੇ, ਉਹ ਸੱਚੀ ਉਹ ਨੁਕਸਾਨ ਕਰਦੀਆਂ। ਅਗਰ ਕਿਸੇ ਵੀ ਜੜੀ ਬੂਟੀ ਨੂੰ ਤੁਸੀਂ ਬਿਨਾਂ ਪ੍ਰੋਸੈਸ ਕਰੇ ਤੋਂ ਖਾ ਲਓਗੇ, ਦੇਸੀ ਜੜੀ ਬੂਟੀ ਨੂੰ, ਤਾਂ ਉਹ ਤੁਹਾਨੂੰ ਨੁਕਸਾਨ ਕਰੂਗੀ ਹੀ ਕਰੂਗੀ। ਉਹਨੂੰ ਇੱਕ ਬੈਲੈਂਸ ਬਣਾਉਣਾ ਹੁੰਦਾ ਹੈ।
ਜਾਣੀ ਆਪਾਂ ਕਹਿ ਸਕਦੇ ਜਿਵੇਂ ਉਹ ਲੋਕਾਂ ਨੂੰ ਲੱਗਦਾ ਹੈਗਾ ਸੀਗਾ ਕਿ ਆਯੁਰਵੇਦ ਚੱਲ ਫਾਇਦਾ ਨਹੀਂ ਕਰੂਗਾ, ਨੁਕਸਾਨ ਵੀ ਨਹੀਂ ਕਰੂਗਾ, ਪਰ ਜੇ ਆਪਾਂ ਕਹਿ ਸਕੀਏ ਤਾਂ ਬਿਨਾਂ ਗਿਆਨ ਤੋਂ ਕੋਈ ਚੀਜ਼ ਨੂੰ ਖਾ ਲੈਣਾ ਸੇਵਨ ਕਰ ਲੈਣਾ, ਉਹ ਨੁਕਸਾਨ ਕਰਦੀ ਹੈ,
ਜੀ, ਨੁਕਸਾਨ ਕਰਦੀ ਹੈ। ਬਿਲਕੁਲ ਬਿਲਕੁਲ। ਜਿਸ ਜਿੱਤ ਖਾਦੇ ਤਨ ਪੀੜੀਏ ਮਨ ਮੇਂ ਚੱਲੇ ਵਿਕਾਰ, ਇਹ ਤਾਂ ਗੁਰਬਾਣੀ ਦੇ ਵਿੱਚ ਵੀ ਹੈਗਾ।
ਹੂੰ ਬਿਲਕੁਲ।
ਜੇ ਜਿਹੜੀ ਚੀਜ਼ ਨੂੰ ਪਹਿਨਿਆਂ ਤੋਂ ਮਨ 'ਚ ਵਿਕਾਰ ਚੱਲਣ, ਜਿਸ ਚੀਜ਼ ਨੂੰ ਖਾਧਿਆਂ ਤੋਂ ਮਨ 'ਚ ਵਿਕਾਰ ਚੱਲਣ, ਜਿਸ ਚੀਜ਼ ਨੂੰ ਦੇਖਿਆਂ ਤੋਂ ਮਨ 'ਚ ਵਿਕਾਰ ਚੱਲਣ, ਹਨਾ, ਜਿਸ ਚੀਜ਼ ਨੂੰ ਸਪਰਸ਼ ਕਰਿਆਂ ਤੋਂ ਮਨ 'ਚ ਵਿਚਾਰ ਗਲਤ ਵਿਚਾਰ ਚੱਲਣ, ਇਹ ਸਾਰੀਆਂ ਚੀਜ਼ਾਂ ਦਾ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਬਹੁਤ ਖੋਲ ਕੇ ਲਿਖਿਆ ਹੋਇਆ।
ਬਿਲਕੁਲ।
ਠੀਕ ਹੈ ਜੀ। ਇਸ ਕਰਕੇ ਹਰ ਚੀਜ਼ ਬੰਦਾ, ਹਰ ਇੱਕ ਬੰਦਾ ਕਹਿ ਦਿੰਦਾ ਸੋਨਾ ਭਸਮ, ਫਲਾਣਾ ਭਸਮ, ਢਿਮਕਾ। ਆ ਤੁਸੀਂ ਭਸਮਾ ਦੇਖ ਰਹੇ ਹੋ, ਹੁਣ ਸੋਨੇ ਨੇ ਸੋਨੇ ਦੇ ਰੇਟ ਆਉਣਾ ਆ। ਬੰਦਾ ਕਈ ਵਾਰ ਕਹਿ ਦਿੰਦਾ ਜੀ ਦਵਾਈ ਮਹਿੰਗੀ ਆ, ਮਹਿੰਗੀ। ਦੇਖੋ ਹੁਣ ਸੋਨੇ ਨੇ ਸੋਨੇ ਦੇ ਰੇਟ ਆਉਣਾ, ਫਿਰ ਉਸ ਤੋਂ ਬਾਅਦ ਇਹਨੂੰ ਪ੍ਰੋਸੈਸ ਕਰਨਾ, ਜਦੋਂ ਪ੍ਰੈਸ ਪ੍ਰੋਸੈਸ ਕਰਨਾ ਤਾਂ ਇਹਨੇ ਜਲਣਾ ਵੀ ਹੈ,
ਫਿਰ ਹੋਰ
ਇਹਨੇ ਵਜਨ ਵੀ ਘਟਣਾ, ਤਾਂ ਫਿਰ ਉਹਨਾਂ ਮਹਿੰਗਾ ਵੀ ਹੁੰਦਾ ਜਾਣਾ, ਹਨਾ। ਉਸ ਤੋਂ ਬਾਅਦ ਇਹਦੀ ਪੈਕਿੰਗ ਦੇ ਉੱਤੇ ਖਰਚਾ ਆਉਣਾ, ਉਸ ਤੋਂ ਬਾਅਦ ਆ ਸਟਾਫ ਆ, ਲਾਈਟ ਆ, ਕਿਰਾਇਆ, ਸਾਰਾ ਕੁਝ ਹੈ, ਹਰ ਚੀਜ਼ ਵਿੱਚ ਐਡ ਹੁੰਦੀ ਜਾਣੀ ਹੈ।
ਫਿਰ ਟੋਟ ਭਈਆ ਕਿੱਧਰ ਨੂੰ ਲੈ ਕੇ
ਬਟ ਇਸੇ ਕਰਕੇ ਹੈ ਕਿ ਲੋਕ ਦੂਜੀਆਂ ਕੰਟਰੀਆਂ ਤੋਂ, ਦੂਜੇ ਸੂਬਿਆਂ ਤੋਂ ਇੱਥੇ ਆ ਕੇ ਦਵਾਈਆਂ ਲੈ ਕੇ ਜਾਂਦੇ ਆ। ਦੁੱਖ ਨਿਵਾਰਨ ਦਵਾਖਾਨਾ ਇਸੇ ਗੱਲ ਦੇ ਲਈ ਮੰਨਿਆ ਜਾਂਦਾ, ਇਸੇ ਗੱਲ ਦੇ ਲਈ ਇੱਕ ਮੋਹਰ ਲੱਗ ਚੁੱਕੀ ਹੈ ਕਿ ਦੁੱਖ ਨਿਵਾਰਨ ਦਵਾਖਾਨੇ ਦੇ ਵਿੱਚੋਂ ਕੋਈ ਵੀ ਚੀਜ਼ ਅਸੀਂ ਲਵਾਂਗੇ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਸਟੀਰਾਇਡ, ਕੋਈ ਨਸ਼ਾ, ਕੋਈ ਐਲੋਪੈਥੀ, ਕੈਮੀਕਲ ਜੇ ਹੋਇਆ ਸਰ, ਇੰਨੇ ਸਾਲ ਸਾਨੂੰ ਕੰਮ ਕਰਦਿਆਂ ਨੂੰ ਹੋ ਗਏ, ਵਾਹਿਗੁਰੂ ਦੀ ਕਿਰਪਾ ਦੇ ਨਾਲ ਜ਼ਹਿਰ ਖਾਣ ਦੇ ਬਰਾਬਰ ਹੈ ਜੇ ਇਦਾਂ ਦਾ ਕੁਝ ਪਾਈਏ।
ਜੇ ਹੋਇਆ ਫਿਰ
ਮੈਂ ਇੱਥੋਂ ਤੱਕ ਕਹਿ ਸਕਦਾ ਕਿ ਅਸੀਂ ਪੰਜ ਲੱਖ ਰੁਪਏ ਤੱਕ ਦਾ ਅਗਲੇ ਨੂੰ ਇਨਾਮ ਦੇ ਦਾਂਗੇ। ਆ ਸਾਰੀਆਂ ਦਵਾਈਆਂ ਪਈਆਂ ਨੇ, ਆ ਤੁਹਾਡੇ ਸਾਹਮਣੇ ਪਈਆਂ ਨੇ, ਆ ਪਈਆਂ ਨੇ, ਟੈਸਟਿੰਗ ਲੈਬਾਂ ਬਣੀਆਂ ਹੋਈਆਂ ਨੇ। ਕੋਈ ਵੀ ਬੰਦਾ ਟੈਸਟ ਕਰਾ ਕੇ ਲਿਜਾ ਕੇ ਸਾਨੂੰ ਇਹ ਸਾਬਤ ਕਰ ਦੇਵੇ ਕਿ ਅਸੀਂ ਇਹਦੇ 'ਚ ਕੋਈ ਸਟੀਰਾਇਡ ਪਾਈ ਹੈ, ਅਸੀਂ ਇਹਦੇ 'ਚ ਅਫੀਮ ਕੋਈ ਨਸ਼ਾ ਪਾਇਆ, ਅਸੀਂ ਇਹਦੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਪਾਈ ਹੋਵੇ। ਹਾਲਾਂਕਿ ਮੇਰੇ ਕੋਲ ਫਾਰਮੇਸੀ ਦਾ, ਆਯੁਰਵੇਦ ਦਾ ਲਾਇਸੈਂਸ ਹੈ।
ਹੂੰ
ਮੈਨੂੰ ਬਹੁਤ ਬੰਦਿਆਂ ਨੇ ਇਹ ਗੱਲ ਕਹੀ ਹੈ, ਕਹਿੰਦੇ ਜੀ ਤੁਸੀਂ ਫੀਮ ਰੱਖ ਸਕਦੇ, ਇਹ ਕਰ ਸਕਦੇ ਹੋ ਫੀਮ। ਮੈਂ ਅਸੀਂ ਕਿਸੇ ਵੀ ਦਵਾਈ ਦੇ ਵਿੱਚ ਫੀਮ ਯੂਜ਼ ਹੀ ਨਹੀਂ ਕਰਦੇ, ਬਿਲਕੁਲ ਯੂਜ਼ ਨਹੀਂ ਕਰਦੇ।
ਬਿਲਕੁਲ ਵੀ ਯੂਜ਼ ਨਹੀਂ,
ਸਾਨੂੰ ਜ਼ਰੂਰਤ ਹੀ ਨਹੀਂ ਪੈਂਦੀ, ਅਸੀਂ ਉਹ ਸਿੱਖਿਆ ਹੀ ਨਹੀਂ, ਅਸੀਂ ਉਹ ਫਾਰਮੂਲੇ ਹੀ ਨਹੀਂ ਯੂਜ਼ ਕਦੇ ਕਰੇ ਜਿਹਦੇ 'ਚ ਇਹ ਪਾਉਣਾ ਪੈ ਜਾਵੇ।
ਇਸ ਕਰਕੇ ਇਹ ਸਾਰੀਆਂ ਕੰਟਰੀਆਂ ਦੇ ਵਿੱਚ ਦਵਾਈਆਂ ਜਾਂਦੀਆਂ ਨੇ, ਬਾਰਡਰ ਸਿਕਿਉਰਿਟੀ ਫੋਰਸ ਵਾਲੇ, ਕਸਟਮ ਵਾਲੇ ਇਹਨਾਂ ਦਵਾਈਆਂ ਨੂੰ ਚੈੱਕ ਕਰਦੇ ਨੇ, ਬਕਾਇਦਾ ਕਈ ਵਾਰ ਲਿਖ ਕੇ ਮੇਲ ਕਰਦੇ ਨੇ ਕਿ ਸੌਰੀ ਸਰ, ਸਾਡੇ ਕਰਕੇ ਤੁਹਾਡੀ ਦਵਾਈ ਇੰਨੇ ਦਿਨ ਲੇਟ ਹੋਈ ਹੈ, ਅਸੀਂ ਅੱਗੇ ਤੁਹਾਡੀ ਦਵਾਈ ਨੂੰ ਪ੍ਰੋਸੈਸ ਕਰਨ ਲੱਗੇ ਹਾਂ, ਭੇਜਣ ਲੱਗੇ ਹਾਂ ਤੇ ਲੇਟ ਹੋਈ ਹੈ, ਇਹਦੇ ਵਿੱਚ ਕੁਝ ਵੀ ਇਦਾਂ ਦਾ ਸਾਨੂੰ ਨਹੀਂ ਮਿਲਿਆ।
ਹੂੰ
ਇਸ ਕਰਕੇ ਚੈੱਕ ਕਰਨਾ ਸਾਡਾ ਫਰਜ਼ ਸੀ, ਅਸੀਂ ਸਾਰੀਆਂ ਦਵਾਈਆਂ ਚੈੱਕ ਕਰਦੇ ਹਾਂ। ਕਈ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਹੈ, ਜਿੱਦਾਂ ਕਿ ਇਟਲੀ ਹੈਗਾ, ਹਾਲੈਂਡ ਹੈਗਾ, ਸਿੰਗਾਪੁਰ, ਮਲੇਸ਼ੀਆ ਹੈਗਾ, ਉੱਥੇ ਬਹੁਤ ਜ਼ਿਆਦਾ, ਆਸਟ੍ਰੇਲੀਆ, ਉੱਥੇ ਚੈੱਕ ਕਰਦੇ ਨੇ। ਸੋ ਉੱਥੇ ਵੀ ਸਾਡੀਆਂ ਦਵਾਈਆਂ ਨਿਰੰਤਰ
ਜਿਹੜੀਆਂ ਪਹੁੰਚ ਕਰ ਰਹੀਆਂ ਨੇ,
ਰੈਗੂਲਰ ਜਾਂਦੀਆਂ ਨੇ, ਕਦੇ ਕੋਈ ਦਿੱਕਤ ਨਹੀਂ ਆਈ।
ਹੂੰ
ਅਰਬ ਕੰਟਰੀਆਂ ਦੇ ਵਿੱਚ ਜਿੱਥੇ ਕੋਈ ਵੀ ਚੀਜ਼ ਨਹੀਂ ਜਾਂਦੀ, ਉੱਥੇ ਵੀ ਸਾਡੀਆਂ ਦਵਾਈਆਂ ਜਾਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਅਸੀਂ ਇਹਨਾਂ ਦੇ ਵਿੱਚ ਕੋਈ ਗਲਤ ਚੀਜ਼ ਨਾ ਤਾਂ ਪਾਈ ਹੈ, ਨਾ ਪਾਉਣੀ ਹੈ, ਨਾ ਪਾ ਸਕਾਂਗੇ।
ਬਿਲਕੁਲ ਗੱਲ ਇਹੀ ਆ ਜਾਂਦੀ ਹੈ। ਸਰ, ਬਹੁਤ ਬਹੁਤ ਧੰਨਵਾਦ ਕਿ ਪੰਜ ਲੱਖ ਰੁਪਏ ਦਾ ਜਿਹੜਾ ਆ ਕਲੇਮ ਕਰ ਰਹੇ ਨੇ ਕਿ ਜੇ ਕੋਈ ਸਾਬਤ ਕਰਦਾ ਹੋਵੇ ਕਿ ਇਸ ਦਵਾਈ ਦੇ ਵਿੱਚ ਕੋਈ ਵੀ ਐਸੀ ਕੈਮੀਕਲ ਪਾਇਆ ਹੈ ਜੋ ਤੁਹਾਡੇ ਸਰੀਰ
ਲੀਵਰ ਦੀ ਕੋਈ ਵੀ ਡਿਜ਼ੀਜ਼ ਹੋਵੇ ਸਰ, ਕੋਈ ਵੀ ਆਪਾਂ ਇਹ ਨਹੀਂ
ਕੋਈ ਵੀ ਡਿਜ਼ੀਜ਼, ਕਹਿੰਦੇ ਲੀਵਰ ਸਰੋਸਿਸ ਹੈ, ਲੀਵਰ ਦਾ ਕੈਂਸਰ ਹੈ।
ਬਹੁਤ ਵੱਡੀ ਗੱਲ ਕਰਤੀ ਲੀਵਰ ਸਰੋਸਿਸ। ਲੀਵਰ ਸਰੋਸਿਸ ਨੂੰ ਐਲੋਪੈਥੀ ਇਹ ਸਮਝਦੀ ਹੈ, ਉੱਥੇ ਤਾਂ ਟ੍ਰਾਂਸਪਲਾਂਟ ਦੱਸਿਆ ਜਾਂਦਾ ਹੈ, ਬਟ ਇਹੀ ਲੀਵਰ ਅੰਮ੍ਰਿਤ ਤੇ ਆਹੀ ਸਾਰੀਆਂ ਦਵਾਈਆਂ, ਇਹਨਾਂ ਤੋਂ ਇਲਾਵਾ ਹੋਰ ਕੋਈ ਦਵਾਈ ਨਹੀਂ ਦੇਣੀ। ਲੀਵਰ ਸਰੋਸਿਸ ਸਾਡੇ ਲਈ ਇਦਾਂ ਜਿਵੇਂ ਕਣਕ ਬੁਖਾਰ ਤਾਰਨਾ ਹੁੰਦਾ ਹੈ।
ਅੱਛਾ ਜੀ, ਸਿਰਫ
ਮੈਂ ਦੁਬਾਰਾ ਰਿਪੀਟ ਕਰਦਾ, ਲੀਵਰ ਸਰੋਸਿਸ ਸਾਡੇ ਲਈ ਇੱਕ ਇਦਾਂ ਆ ਜਿੱਦਾਂ ਬੁਖਾਰ ਤਾਰਨਾ ਹੁੰਦਾ। ਆ ਸਾਡਾ ਓਪੀਡੀ ਰਜਿਸਟਰ ਪਿਆ, ਇਹਦੇ ਵਿੱਚ ਹਜ਼ਾਰਾਂ ਲੋਕਾਂ ਦੇ ਕੰਟੈਕਟ ਨੰਬਰ ਲਿਖੇ ਹੋਏ ਨੇ, ਨਾਮ ਲਿਖੇ ਹੋਏ ਨੇ,
ਕਿੰਨੇ ਹੀ ਮਰੀਜ਼ ਨੇ ਜਿਹੜੇ ਲੀਵਰ ਸਰੋਸਿਸ
ਕਿੰਨੇ ਹੀ ਮਰੀਜ਼ ਨੇ ਜਿਹੜੇ ਲੀਵਰ ਸਰੋਸਿਸ ਦੇ ਸਾਡੇ ਕੋਲ ਠੀਕ ਹੋ ਚੁੱਕੇ ਆ, ਜਿਨ੍ਹਾਂ ਨੂੰ ਲੀਵਰ ਸਰੋਸਿਸ ਸੀਗਾ, ਟ੍ਰਾਂਸਪਲਾਂਟ ਲਈ ਦੱਸਿਆ ਸੀਗਾ। ਕਿੰਨੇ ਮਰੀਜ਼ਾਂ ਨੂੰ ਤਾਂ ਅਸੀਂ ਹਸਪੀਟਲਾਂ ਦੇ ਵਿੱਚੋਂ ਜਾ ਕੇ ਆਪ ਛੁੱਟੀ ਦਵਾਈ ਹੈ ਕਿ ਤੁਸੀਂ ਲੈ ਜਾਓ ਪੇਸ਼ੈਂਟ ਨੂੰ, ਨਾ ਟ੍ਰਾਂਸਪਲਾਂਟ ਕਰਾਓ, ਸਾਡੀ ਜ਼ਿੰਮੇਵਾਰੀ ਹੈ। ਦੇਖੋ, ਜਿਹੜੇ ਸਾਹ ਏ ਉਹ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਬਖਸ਼ਦਾ ਹੈ, ਨਾ ਕਿਸੇ ਨੂੰ ਵੱਧ ਆਵੇ ਨਾ ਕਿਸੇ ਨੂੰ ਘੱਟ ਆਵੇ, ਉਹ ਤਾਂ ਉਹਨੇ ਲਿਖੇ ਆ।
ਬਿਲਕੁਲ
ਅਗਰ ਸਾਹ ਵਧੇ ਹੋਏ ਆ, ਅਗਰ ਸਾਹ ਹੈਗੇ ਆ, ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹੀ ਦਵਾਈ ਹੈਗੀ ਹੈ ਜਿਹੜੀ ਲੀਵਰ ਸਰੋਸਿਸ ਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਐਨ ਓਕੇ ਕਰ ਜਾਂਦੀ ਹੈ, ਨਾਰਮਲ ਰਿਪੋਰਟਾਂ ਆ ਜਾਂਦੀਆਂ ਨੇ।
ਬਿਲਕੁਲ ਨਾਰਮਲ ਹੈ। ਜਿਨ੍ਹਾਂ ਦੇ ਲੀਵਰ ਬਾਰ-ਬਾਰ ਫੈਟੀ ਆ ਰਿਹਾ, ਉਹ ਵੀ ਇਸ ਦਾ ਇਸਤੇਮਾਲ ਕਰ।
ਹੁਣੇ ਸਰ ਇੱਕ ਪੇਸ਼ੈਂਟ ਸਾਡੇ ਕੋਲ ਠੀਕ ਹੋਇਆ ਸੀ, ਐਸਪੀ ਰਿਟਾਇਰ ਹੋਇਆ, ਰਣਵੀਰ ਸਿੰਘ ਰਾਣਾ, ਲੁਧਿਆਣੇ ਰਹਿੰਦੇ ਆ, ਉਹਨਾਂ ਦੇ ਬੇਟੇ ਦਾ ਵਿਆਹ, ਸਪੈਸ਼ਲੀ ਸਾਨੂੰ ਉਹਨਾਂ ਨੇ ਇਨਵਾਈਟ ਕੀਤਾ ਉੱਥੇ। ਉਹਨਾਂ ਨੇ ਪਤਾ ਨਹੀਂ ਦੋ ਸੌ ਦੇ ਕਰੀਬ ਸਾਡੇ ਕੋਲ ਪੇਸ਼ੈਂਟ ਭੇਜਤਾ ਹੋਊਗਾ, ਉਹਨਾਂ ਨੂੰ ਵੀ ਲੀਵਰ ਦਾ ਟ੍ਰਾਂਸਪਲਾਂਟ ਦੱਸਦਾ ਸੀਗਾ। ਹੁਣ ਆਪਣੇ ਬੇਟੇ ਦਾ ਉਹ ਵਿਆਹ ਕਰਨ ਲੱਗੇ ਆ। ਮਤਲਬ ਜਿਸ ਜਿਸ ਦਿਨ ਸਾਡੇ ਕੋਲ ਪਹਿਲੇ ਦਿਨ ਉਹ ਆਏ ਆ ਤਾਂ ਉਹ ਪਛਾਣੇ ਨਹੀਂ ਸੀ ਜਾਂਦੇ। ਉਹ ਉਹਨਾਂ ਨੇ ਦੱਸਿਆ ਕਿ ਮੈਂ ਐਸਪੀ ਰਿਟਾਇਰਡ ਹੋਇਆ, ਪਰ ਅਸੀਂ ਇਹ ਸੋਚਦੇ ਸੀ ਇਦਾਂ ਦੇ ਕੱਪੜੇ ਪਾਏ ਸੀ, ਕਿਉਂਕਿ ਜਦੋਂ ਬੰਦਾ ਬਿਮਾਰ ਹੁੰਦਾ ਤਾਂ ਉਹਦਾ ਕੱਪੜੇ ਪਾਉਣ ਨੂੰ ਵੀ ਦਿਲ ਨਹੀਂ ਕਰਦਾ। ਪਰ ਹੁਣ ਤੁਸੀਂ ਦੇਖਿਓ ਉਹਦੀ ਟੌਰ ਮੈਂ ਤੁਹਾਨੂੰ ਦਿਖਾ ਦੇਵਾਂ। ਇਦਾਂ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਲੀਵਰ ਦੀ ਕੋਈ ਵੀ ਡਿਜ਼ੀਜ਼ ਹੋਵੇ, ਲੀਵਰ ਦੇ ਵਿੱਚ ਗੰਢਾਂ ਬਣ ਜਾਂਦੀਆਂ ਨੇ, ਲੀਵਰ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਲੀਵਰ ਦਾ ਕੈਂਸਰ ਹੋ ਜਾਂਦਾ ਆ, ਸਰੋਸ ਦੇ ਵਿੱਚ ਪੇਟ ਭਰ ਪਾਣੀ ਭਰ ਜਾਂਦਾ, ਪਾਣੀ ਕਢਾਉਣਾ ਪੈਂਦਾ।
ਹੂੰ
ਹਰ ਹਫ਼ਤੇ ਪਾਣੀ ਦੋ ਦੋ ਤਿੰਨ ਤਿੰਨ ਵਾਰ ਕਢਾਉਣਾ ਪੈਂਦਾ। ਐਲਬੂਮਿਨ ਦਾ ਇੱਕ ਇੰਜੈਕਸ਼ਨ ਹੈ ਜਿਹੜਾ ਇਕੱਲਾ ਹੀ ਪੰਜ ਹਜ਼ਾਰ ਰੁਪਏ ਦਾ ਲੱਗਦਾ। ਸੋ ਸਾਡੀ ਦਵਾਈ ਹੈ ਜਿਹੜੀ ਉਹ ਕੋਈ ਬਹੁਤ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ।
ਹੂੰ
ਇੰਨੇ ਕਦੇ ਤਾਂ ਉਹ ਟੈਸਟ ਕਰਾ ਲੈਂਦੇ ਨੇ, ਫਾਈਬਰੋ ਸਕੈਨ ਹੈ ਜਿਹੜਾ ਚਾਰ ਹਜ਼ਾਰ ਪੰਜ ਹਜ਼ਾਰ ਦਾ ਹੁੰਦਾ ਆ, ਜਿਹਦੇ ਵਿੱਚ ਗੁਣਵੱਤਾ ਦੇਖੀ ਜਾਂਦੀ ਹੈ, ਲੀਵਰ ਦੀ ਥਿਕਨੈਸ ਦੇਖੀ ਜਾਂਦੀ ਹੈ।
ਹੂੰ ਬਿਲਕੁਲ। ਹੂੰ
ਸਾਡੇ ਕੋਲ ਸੱਤਰ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਥਿਕਨੈਸ ਲੀਵਰ ਦੀ, ਕੇ ਪੀ ਏ ਜਿਹਨੂੰ ਕਹਿੰਦੇ ਆ, ਉੱਥੋਂ ਤੱਕ ਪੇਸ਼ੈਂਟ ਠੀਕ ਹੋਇਆ, ਜਿਹੜੀ ਕਿ ਜਿਹੜੀ ਕਿ ਦੋ ਤੋਂ ਲੈ ਕੇ ਪੰਜ ਦੇ ਦਰਮਿਆਨ ਰਹਿਣੀ ਚਾਹੀਦੀ ਹੈ।
ਸੱਤਰ ਤੋਂ ਪਝੱਤਰ, ਜਾਣੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦਾ ਅੰਮ੍ਰਿਤ ਹੈ ਇਹ,
ਆਪਾਂ ਇਹੀ ਕਹਿ ਸਕ ਇਹੀ ਕਹਿ ਸਕਦੇ ਹਾਂ ਵੀ ਪਝੱਤਰ ਪਰਸੈਂਟ ਖਰਾਬ ਹੋਇਆ ਹੋਇਆ ਲੀਵਰ ਇਸ ਲੀਵਰ ਅੰਮ੍ਰਿਤ ਦੇ ਨਾਲ ਠੀਕ ਹੋਇਆ।
ਇਸ ਦਵਾਈ ਨਾਲ ਰਿਕਵਰ ਹੋ ਜਾਂਦਾ ਹੈ।
ਇਸ ਕਰਕੇ ਇਸ ਲੀਵਰ ਅੰਮ੍ਰਿਤ ਨੂੰ ਲੋਕ ਮੰਨਦੇ ਆ ਔਰ ਲੋਕ ਲੈਣ ਆਉਂਦੇ ਆ। ਫੇਰ ਦੁਬਾਰਾ ਰਿਪੀਟ ਕਰਦੇ ਆ ਕਿ ਸਾਡੇ 'ਚ ਕੁਝ ਨਹੀਂ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੱਚੇ ਪਾਤਸ਼ਾਹ ਨੇ ਜਦੋਂ ਇਹ ਦਵਾਈ ਬਣਾਈ ਹੈ ਤਾਂ ਉਹ ਲੋਕਾਂ ਦਾ ਭਲਾ ਚਾਹੁੰਦਾ ਹੋਊਗਾ, ਇਸ ਕਰਕੇ ਇਹ ਦਵਾਈ ਬਣੀ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਸ਼ੁਕਰੀਆ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਦੇਖੋ ਲੀਵਰ ਦੀ ਸਮੱਸਿਆ ਜਿਹਨੂੰ ਹੈਗੀ ਆ ਉਸ ਨੂੰ ਟੈਗ ਕਰੋ ਤੇ ਉਸ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ। ਤਦ ਤੱਕ ਲਈ ਮੈਨੂੰ ਜਰੀ ਹਰਵਿੰਦਰ ਖੰਨਾ ਦੋ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।